ਇੱਕ ਸੈਕਿੰਡ, ਕੱਟ ਮਾਰੋ ਸਰ, ਇੱਕ ਸੈਕਿੰਡ। ਹਾਂਜੀ ਸਰ, ਪਲੀਜ਼ ਕਲੋਜ਼। ਹਾਂ sir.
Grateful for your support and to our honorable chief guest, Sardar Kultar Singh Sandhwan, Speaker, Punjab Vidhan Sabha, memorable. Thank you so much, sir, for being here.
ਮਾਣਯੋਗ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਦਾ ਸਵਾਗਤ ਕਰਦਾ ਹਾਂ। ਨਾਲ ਹੀ ਮੈਂ ਸਵਾਗਤ ਕਰਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਿਆਨ ਸਿੰਘ ਮੁੰਗੋ। ਚਾਹੂੰਗਾ ਵੀ ਸਪੀਕਰ ਸਾਹਿਬ ਦਾ ਅਹੁਦਾ ਬੱਚਿਆਂ ਨੂੰ ਉਹਨਾਂ ਦੀ ਭਾਸ਼ਾ 'ਚ ਹੀ ਸਮਝਾਉਣਾ। ਬੱਚਿਓ, ਜਿਵੇਂ ਆਪਣਾ ਸਕੂਲ ਆ, ਇੱਕ ਕੋਈ ਵੀ ਇੰਸਟੀਟਿਊਸ਼ਨ ਆ, ਉਸ ਨੂੰ ਚਲਾਉਣ ਲਈ ਸਟੱਡੀ ਦਾ ਜੋ ਹੁੰਦਾ, ਉਹ ਸਾਰਾ ਰੋਲ, ਇੱਕ ਜੋ ਜ਼ਿੰਮੇਵਾਰੀ ਹੁੰਦੀ ਆ, ਉਹ ਪ੍ਰਿੰਸੀਪਲ ਦੀ ਹੁੰਦੀ ਆ। ਜਿਵੇਂ ਆਪਣੇ ਸਕੂਲ 'ਚ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਵਿਰਕ ਜੀ ਉਹ ਜ਼ਿੰਮੇਵਾਰੀ ਨਿਭਾ ਰਹੇ ਨੇ ਬਖੂਬੀ। ਇਸ ਤਰ੍ਹਾਂ ਜਿਹੜੇ ਆਪਣੇ ਪੰਜਾਬ ਦੀ ਇੱਕ ਪੰਜਾਬ ਦਾ ਤੁਸੀਂ ਅਸੈਂਬਲੀ ਆਪਾਂ ਜਿਹਨੂੰ ਸਾਰੇ ਕਹਿੰਦੇ ਆ, ਉਸ ਮੰਦਰ ਦੇ ਜਿਹੜੇ ਪ੍ਰਿੰਸੀਪਲ ਨੇ, ਹੈੱਡ ਨੇ, ਉਹ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ।
ਹਾਂਜੀ ਸਰ, ਸਾਹਮਣੇ ਜੀ। ਹਾਂਜੀ ਸਰ, ਸਾਹਮਣੇ ਥੋੜਾ।
ਪਰਦੇਸ ਨੀ ਰੱਖ ਲੈ ਵੇ ਬਾਬਲਾ, ਰੱਖ ਲੈ ਵੇ ਧੀ ਚੱਲੀ ਬਗਾਨੜੇ।
ਗੁਰਵਿੰਦਰ ਸਿੰਘ ਜੀ ਦਿਓਲ ਸਾਹਿਬ, ਇਸ ਸਕੂਲ ਦੇ ਪ੍ਰਿੰਸੀਪਲ, ਸਟਾਫ ਔਰ ਸਟੂਡੈਂਟਸ, ਪੇਰੈਂਟਸ, ਆਓ ਸਭ ਤੋਂ ਪਹਿਲਾਂ ਆਪਾਂ ਉਸ ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਬੱਚਿਆਂ ਦੇ ਪਿਤਾ, ਸਰਬੰਸਦਾਨੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਓਲ ਸਾਹਿਬ ਨੂੰ ਜਾਣਦਾ ਹਾਂ, ਇਹ ਸਾਡੇ ਪੁਰਾਣੇ ਸਾਥੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਲਗਭਗ ਸਾਰੇ ਲੀਡਰਾਂ ਨਾਲ ਇਹਨਾਂ ਨੇ ਬਹੁਤ ਨੇੜੇ ਹੋ ਕੇ ਪਿਛਲੇ ਦਹਾਕੇ ਦੀ ਗੱਲ ਹੀ ਕਰ ਸਕਦੇ ਹਾਂ, 10 ਸਾਲਾਂ ਤੋਂ ਬਹੁਤ ਵੱਧ ਬੜਾ ਕੰਮ ਕੀਤਾ ਇਹਨਾਂ ਨੇ। ਔਰ ਮੈਨੂੰ ਪਤਾ ਵੀ ਇਹ ਜੋ ਵੀ ਕਰਨਗੇ, ਪਰਉਪਕਾਰ ਵਾਸਤੇ ਕਰਨਗੇ, ਸੇਵਾ ਵਾਸਤੇ ਕਰਨਗੇ। ਔਰ ਉਹਦੀ ਝਲਕ ਮੈਨੂੰ ਇੱਥੇ ਆਉਂਦਿਆਂ ਹੀ ਜਿਹੜੇ ਬੱਚਿਆਂ ਦੀ ਪਰਫਾਰਮੈਂਸ ਵੇਖ ਕੇ ਲੱਗ ਗਈ ਹੈ। ਇਹਦਾ ਮਤਲਬ ਇੱਥੋਂ ਦੇ ਟੀਚਰ, ਇੱਥੋਂ ਦਾ ਸਟਾਫ ਔਰ ਖੁਦ ਆਪ ਦਿਓਲ ਸਾਹਿਬ ਬੱਚਿਆਂ ਨੂੰ ਬਹੁਤ ਹੀ ਵਧੀਆ ਐਜੂਕੇਸ਼ਨ ਦੇ ਰਹੇ।
Get prize for discipline, class 6, Arnav Singh Gill.
ਅੱਜ ਸਟੈਮਫੀਲਡ ਇੰਟਰਨੈਸ਼ਨਲ ਸਕੂਲ ਵਿਖੇ ਮੈਂ ਆਇਆ ਇੱਥੋਂ ਦੇ ਐਨੂਅਲ ਫੰਕਸ਼ਨ ਤੇ ਔਰ ਇਹ ਸਰਦਾਰ ਗੁਰਵਿੰਦਰ ਸਿੰਘ ਦਿਓਲ ਹੋਰਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇੱਥੇ ਲੋੜ ਸੀ ਇੱਕ ਅੱਛੇ ਸਕੂਲ ਦੀ ਔਰ ਬੜਾ ਹੀ ਅੱਛਾ ਜਿਹੜਾ ਸਕੂਲ ਹੈ, ਬੱਚਿਆਂ ਦੇ ਵਿੱਚ ਬਹੁਤ ਵਧੀਆ ਟੈਲੈਂਟ ਹੈ ਜਿਹੜਾ ਮੈਂ ਦੇਖਿਆ ਔਰ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਇੱਕ ਟੌਪ ਦੇ ਸਕੂਲਾਂ 'ਚ ਸ਼ੁਮਾਰ ਹੋਏਗਾ, ਜਿਹੜੇ ਪੰਜਾਬ ਦੇ ਟੌਪ ਦੇ ਸਕੂਲਾਂ ਦੇ ਵਿੱਚ। ਔਰ ਬਾਕੀ ਦਿਓਲ ਸਾਹਿਬ ਸਾਡੇ ਪੁਰਾਣੇ ਸਾਥੀ ਹੈ, ਉਹਨਾਂ ਨੇ ਪਾਰਟੀ ਦੇ ਸ਼ੁਰੂ ਤੋਂ ਦਿਨਾਂ ਤੋਂ ਸੰਘਰਸ਼ ਲਈ ਕੀਤਾ ਪਾਰਟੀ ਲਈ ਔਰ ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਕਰਨ ਦੇ ਲਈ, ਤੋਂ ਬੜਾ ਵੱਡਾ ਉਹਨਾਂ ਦੀ ਦੇਣ ਹੈ ਪਾਰਟੀ ਨੂੰ। ਤੋਂ ਅੱਜ ਮੈਂ ਉਹਨਾਂ ਦਾ ਧੰਨਵਾਦ ਵੀ ਕਰਨ ਆਇਆ ਤੇ ਨਾਲ ਮੈਨੂੰ ਇੱਥੇ ਆ ਕੇ ਖੁਸ਼ੀ ਬੜੀ ਹੋਈ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਜਿਹੜਾ ਵਿੱਦਿਆ ਦਾ ਮੰਦਿਰ ਹੈ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਸਾਡੇ ਬੱਚਿਆਂ ਨੂੰ ਉਹਨਾਂ ਦੇ ਰੌਸ਼ਨ ਭਵਿੱਖ ਵਾਸਤੇ ਤਿਆਰ ਕਰੇ।
Chief guest Sardar Kultar Singh Sandhwan, speaker, and ਉਹ ਬਸ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਸਾਡੇ ਬੱਚਿਆਂ ਦਾ ਬਹੁਤ ਹੀ ਅੱਛੇ ਲੈਵਲ ਦਾ ਫੰਕਸ਼ਨ ਸੀ, ਬੱਚਿਆਂ ਦੀ ਬਹੁਤ ਅੱਛੀ ਪ੍ਰੈਪਰੇਸ਼ਨ, ਟੀਚਰਸ ਨੇ ਬਹੁਤ ਐਫਰਟ ਕੀਤੇ ਹੈ ਤੇ ਹੋਪਫੁਲੀ ਨੈਕਸਟ ਇਅਰਸ, ਆਉਣ ਵਾਲੇ ਸਾਲਾਂ 'ਚ ਇਸ ਤੋਂ ਵੀ ਵਧੀਆ ਪ੍ਰੋਗਰਾਮ।